ਰਾਮਪੁਰਾ ਫੂਲ ਤੋਂ ਤਾਜ਼ਾ ਖਬਰ। ਡੈਪ ਖਾਦ ਨਾਲ ਕਿਸਾਨਾਂ ਨੂੰ ਨੈਨੋ ਖਾਦ ਤਰਲ ਸਮੇਤ ਹੋਰਨਾਂ ਵਸਤਾਂ ਨੂੰ ਜਬਰੀ ਥੋਪਣ ਦੇ ਮਸਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਵੱਲੋਂ ਅੱਜ ਸਵੇਰੇ ਰਾਮਪੁਰਾ ਫੂਲ ਰੇਲਵੇ ਸਟੇਸ਼ਨ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਦੋਂ ਇੱਕ ਸਟੇਸ਼ਨ ਤੇ ਲੱਗੀ ਹੋਈ ਸੀ ਤਾਂ ਕਿਸਾਨਾਂ ਨੇ ਪਹੁੰਚ ਕੇ ਨੈਨੋ ਖਾਦ ਦੀ ਵੰਡ ਰੋਕ ਦਿੱਤੀ। ਮੌਕੇ ਤੇ ਬੀਕੇਯੂ ਕ੍ਰਾਂਤੀਕਾਰੀ ਪੰਜਾਬ ਦੇ ਸੂਬਾ ਚੇਅਰਮੈਨ ਸੁਰਜੀਤ ਸਿੰਘ ਫੂਲ ਦੀ ਅਗਵਾਈ ਹੇਠ ਅਧਿਕਾਰੀਆਂ ਨਾਲ ਗੰਭੀਰ ਵਾਰਤਾ ਹੋਈ। ਵਾਰਤਾ ਮਗਰੋਂ ਅਧਿਕਾਰੀਆਂ ਵੱਲੋਂ ਕਿਸਾਨਾਂ ਨੂੰ ਲਿਖਤੀ ਰੂਪ ਵਿੱਚ ਵਿਸ਼ਵਾਸ ਦਿਵਾਇਆ ਗਿਆ ਕਿ ਕਿਸੇ ਵੀ ਕਿਸਾਨ ਉੱਤੇ ਨੈਨੋ ਖਾਦ ਜਬਰੀ ਤਰੀਕੇ ਨਾਲ ਨਹੀਂ ਥੋਪੀ ਜਾਵੇਗੀ। ਇਸ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਮੋਰਚਾ ਸਮਾਪਤ ਕਰ ਦਿੱਤਾ, ਪਰ ਚੇਤਾਵਨੀ ਦਿੱਤੀ ਕਿ ਜੇ ਭਵਿੱਖ ਵਿੱਚ ਇਸ ਤਰ੍ਹਾਂ ਦੀ ਜ਼ਬਰਦਸਤੀ ਕੀਤੀ ਗਈ ਤਾਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਜਿਹੜਾ ਇਹ ਰੈਕ ਆਇਆ, ਇਹਦੇ ਸੰਬੰਧੀ ਅ, ਸਾਰਿਆਂ ਦੀ ਮੀਟਿੰਗ ਦੇ ਵਿੱਚ, ਸਰਬਧਿਰੀ ਮੀਟਿੰਗ ਦੇ ਵਿੱਚ ਇਹੀ ਫੈਸਲਾ ਹੋਇਆ। ਉਹ ਪਹਿਲਾਂ ਪੜ੍ਹ ਕੇ ਵੀ ਸੁਣਾਤਾ ਵੀ ਜੋ ਲੈਟਰ ਆਇਆ ਇਹਦੇ ਮੁਤਾਬਕ ਕਿਸੇ ਨੂੰ ਵੀ ਕੋਈ ਨਾ ਅੱਜ ਨਾ ਕੋਈ ਭਵਿੱਖ ਦੇ ਵਿੱਚ ਇਹਦੇ ਨਾਲ ਭਾਵੇਂ ਡੀਏਪੀ ਆਉਂਦੀ ਹੈ ਇਫਕੋ ਦੀ, ਭਾਵੇਂ ਆਉਂਦੀ ਹੈ ਯੂਰੀਆ, ਉਹਦੇ ਨਾਲ ਕੋਈ ਵੀ ਟੈਗ ਨੈਨੋ ਜਿਹੜੀ ਡੀਏਪੀ ਜਾਂ ਨੈਨੋ ਯੂਰੀਆ ਟੈਗ ਨਹੀਂ ਕੀਤੀ ਜਾਊਗੀ। ਤੇ ਜੇ ਇਹ ਕੀਤੀ ਜ- ਜਾਊਗੀ ਤਾਂ ਇਹਨਾਂ ਨੇ ਜਿਹੜੇ ਸ- ਮੌਜੂਦ ਪੁਲਿਸ ਅਧਿਕਾਰੀ ਹੈ ਉਹਨਾਂ ਨੇ ਅ, ਕਿਹਾ, ਉਹ ਬੋਲ ਕੇ ਵੀ ਦੱਸ ਦੇਣਗੇ ਵੀ ਅਸੀਂ ਉਹਨਾਂ ਤੇ ਜੋ ਵੀ ਟੈਗ ਕਰੂਗਾ ਉਹ ਤੇ ਜਿਹੜਾ ਸੈਵਨ ਏਸੀ ਦਾ ਵਿੱਚ ਹਦਾਇਤ ਕੀਤੀ ਹੋਈ ਉਹਦੇ ਤਹਿਤ ਅਸੀਂ ਪਰਚਾ ਦੇਵਾਂਗੇ ਉਹਦੇ ਤੇ। ਸੋ ਇਹ ਫੈਸਲਾ ਹੋਇਆ, ਇਹ ਬੋਲ ਕੇ ਵੀ ਦੱਸ ਦੇਣਗੇ। ਨਾਲ ਹੀ ਜਿਹੜੀ ਇੱਕ ਛੋਟੀ ਜਿਹੀ ਗੱਲ ਹੈਗੀ ਇਹਦੇ ਵਿੱਚ, ਉਹ ਅੱਜ ਅਸੀਂ ਇਹ ਚੀਫ ਖੜੇ ਨੇ ਸਾਡੇ ਖੇਤੀਬਾੜੀ ਦੇ, ਇਹਨਾਂ ਨੇ ਕਿਹਾ ਵੀ ਜਿਹੜੇ ਅ, ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਤੁਹਾਡੀ ਅੱਜ ਦਿਨੇ ਮੀਟਿੰਗ ਕਰਾ ਦਿੰਦੇ ਹਾਂ ਤਾਂ ਕਿ ਜਿਹੜੇ ਹੋਰ ਕੋਈ ਸੁਸਾਇਟੀਆਂ ਦੀ ਕਾਣੀ ਵੰਡ ਨਾਲ ਸੰਬੰਧਿਤ ਸੁਸਾਇਟੀਆਂ ਨੂੰ ਕਈਆਂ ਨੂੰ ਆ ਗਿਆ, ਕਈਆਂ ਨੂੰ ਨਹੀਂ ਆ ਗਿਆ, ਜਾਂ ਉਹਨਾਂ ਦੀ ਵੰਡ ਕਿਵੇਂ ਕਿਵੇਂ ਹੋਵੇ, ਇਹ ਜਿਹੜੇ ਰਹਿੰਦੇ ਮਾਮਲੇ ਆ ਜਾਂ ਕੋਈ ਪਹਿਲਾਂ ਉਹਨਾਂ ਦੇ ਕੋਲੇ ਕੋਟਾ ਪਿਆ ਕੋਈ ਅ, ਨੈਨੋ ਦਾ, ਉਹ ਸਾਰੇ ਮਾਮਲੇ ਆ। ਇਹਨਾਂ ਨੇ ਯਕੀਨ ਦਿਵਾਇਆ ਵੀ ਅੱਜ ਹੀ ਜਿਹੜੀ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹ ਸਾਰੇ ਮਾਮਲੇ ਵੀ ਨਿਪਟਾ ਦਿੱਤੇ ਜਾਣਗੇ। ਸੋ ਜਿਹੜਾ ਹੁਣ ਇਹਨਾਂ ਨੇ ਵਿਸ਼ਵਾਸ ਦਿਵਾਇਆ ਇਹ, ਇਹਦੇ ਆਧਾਰ ਤੇ ਜਿਹੜੀ ਅੱਜ ਵਾਲਾ ਜਿਹੜਾ ਰੈਕ ਆਇਆ ਇਹ ਇੱਕੀ ਡੱਬਿਆਂ ਵਾਲਾ, ਇਹਦੀ ਜਿਹੜੀ ਇਸ ਤੋਂ ਬਾਅਦ ਹੈ ਜਿਵੇਂ ਵੀ ਚਲੋ ਅਸੀਂ ਜਿਹੜਾ ਸੈਕਟਰੀ ਆਏ ਆ ਯੂਨੀਅਨ ਦੇ ਪ੍ਰਧਾਨ ਸੈਕਟਰੀ ਯੂਨੀਅਨ ਦੇ, ਉਹਨਾਂ ਨੇ ਵੀ ਕਹਿਤਾ ਵੀ ਜਿਹੜੀਆਂ ਜਿਹੜੀਆਂ ਸੁਸਾਇਟੀਆਂ ਨੂੰ ਇਹ ਆਈ ਹੈ ਸਪਲਾਈ ਉਹ ਦੇ ਦੇਣ, ਅੱਗੇ ਨੂੰ ਜਿਹੜਾ ਗਾਹਾਂ ਵਾਲਾ ਰੈਕ ਆਊਗਾ ਉਹ ਜਿਹਦੀ ਕਿਸੇ ਦੀ ਡਿਮਾਂਡ ਹੋਊਗਾ ਉਹਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ।
ਮੇਰਾ ਨਾਮ ਮਨਜੀਤ ਸਿੰਘ ਹੈ। ਮੈਂ ਅੱਜ ਇਸ ਰੇਕ ਤੇ ਇਫਕੋ ਦੇ ਪਾਰਟੀ ਦੇ ਤੌਰ ਤੇ ਆਇਆ ਔਰ ਅੱਜ ਰਾਮਪੁਰਾ ਫੂਲ ਵਿਖੇ ਡੀਏਪੀ ਦਾ ਰੇਕ ਲੱਗਿਆ, ਜਿਹੜਾ ਸਾਰੇ ਦਾ ਸਾਰਾ ਕੋਆਪਰੇਟਿਵ ਸੁਸਾਇਟੀਆਂ ਨੂੰ ਜਾਏਗਾ ਔਰ ਇਹ ਜਿੰਨਾ ਵੀ ਮਾਲ ਜਾਏਗਾ ਸੁਸਾਇਟੀਆਂ ਦੇ ਵਿੱਚ, ਇਹ ਇਕੱਲਾ ਡੀਏਪੀ ਜਾਏਗਾ। ਇਹਦੇ ਵਿੱਚ ਕੋਈ ਵੀ ਨੈਨੋ ਜਾਂ ਹੋਰ ਪ੍ਰੋਡਕਟ ਨਹੀਂ ਲਾਇਆ ਜਾਊਗਾ। ਅਸੀਂ ਕੋਈ ਵੀ ਇਸ ਖਾਦ ਦੇ ਨਾਲ ਹੋਰ ਮਟੀਰੀਅਲ ਨਹੀਂ ਦੇਵਾਂਗੇ।
ਅੱਗੇ ਤੋਂ ਡੀਏਪੀ ਖਾਦ ਆਊਗੀ ਉਹਦੇ ਨਾਲ।
ਅੱਗੇ ਜਿਹੜੀ ਬਾਅਦ ਚ ਆਊਗੀ,
ਜਿਹੜਾ ਵੀ ਇਨ ਫਿਊਚਰ ਮਟੀਰੀਅਲ ਆਏਗਾ, ਜਿਵੇਂ ਸਰਕਾਰ ਦਾ ਹਦਾਇਤਾਂ ਹੋਣਗੀਆਂ। ਪਹਿਲੀ ਗੱਲ ਤਾਂ ਜੇਡੀ ਸਾਹਿਬ ਨੇ ਲੈਟਰ ਕੱਢਤਾ, ਪਿੱਛੇ ਤੇ ਕੁਝ ਰਹਿ ਨਹੀਂ ਗਿਆ, ਉਹ ਸਾਰੀਆਂ ਉਹਨਾਂ ਦੇ ਅਨੁਸਾਰ ਚੱਲਣਾ ਹੈ। ਚੀਫ ਸਾਹਿਬ ਜ਼ਿਲ੍ਹੇ ਦੇ ਹੈਗੇ ਮੁਖੀ, ਡੀਆਰ ਸਾਹਿਬ ਹੈਗੇ ਔਰ ਡੀਸੀ ਸਾਹਿਬ ਨਾਲ ਹੀ ਜਾਂ ਬੈਠ ਕੇ ਜਿਸ ਤਰ੍ਹਾਂ ਦੀ ਵੀ ਮਟੀਰੀਅਲ ਆਇਆ ਕਰੇਗਾ, ਇਹ ਕਰੇਗਾ, ਉਹਦੀ ਡਿਸਟ੍ਰੀਬਿਊਸ਼ਨ ਉਹਦੇ ਮੁਤਾਬਕ ਜਿੰਨੀ ਜਿੰਨੀ ਕਿਸੇ ਦੀ ਮੰਗ ਹੋਊਗੀ ਉਹ ਦਿੱਤੀ ਜਾਇਆ ਕਰੂ।
ਜਿਹੜਾ ਲੈਟਰ ਹੈਗਾ ਜੀ ਡਾਇਰੈਕਟਰ ਸਾਹਿਬ ਵੱਲੋਂ ਆਇਆ ਗਿਆ, ਇਹਦੇ ਮੁਤਾਬਕ ਜਿਹੜਾ ਵੀ ਕੋਈ ਅਹ, ਯੂਰੀਆ ਜਾਂ ਡੀਏਪੀ ਨਾਲ ਕੋਈ ਅਟੈਕ ਕਰੇਗਾ, ਉਹਦੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ। ਮੇਰੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹਦਾ ਥੋੜ੍ਹਾ ਜਿਹਾ ਅਵੇਅਰਨੈਸ ਹੋਣ ਵੀ ਜੋ ਡੀਐਸਆਈ ਡਾਇਰੈਕਟਰ ਸਾਹਿਬ ਦਾ ਲੈਟਰ ਹੈਗਾ, ਉਹ ਅਸੀਂ ਜਾਰੀ ਵੀ ਕਰਤਾ, ਪ੍ਰਧਾਨ ਜੀ ਨੇ ਵੀ ਜਾਰੀ ਕਰਤਾ, ਉਹ ਸੁਸਾਇਟੀਆਂ ਦੇ ਗੇਟ 'ਤੇ ਵੀ ਲੱਗ ਗਿਆ। ਉਹਦੇ ਮੁਤਾਬਕ ਕੋਈ ਵੀ ਸੁਸਾਇਟੀ ਜਾਂ ਕੋਈ ਡਿਸਟ੍ਰੀਬਿਊਟਰ ਜਿਹੜਾ ਯੂਰੀਆ ਜਾਂ ਡੀਏਪੀ ਨਾਲ ਅਟੈਕ ਨਹੀਂ ਕਰ ਸਕਦਾ, ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਉੱਪਰ ਸੁਸਾਇਟੀ।